ਪਲੀਜ਼ ਕਿਰਪਾ ਕਰਕੇ ਲਓ ਪਹਿਲੀ ਰੇਡ ਆ ਗੁਰਪ੍ਰੀਤ ਆ ਗਿਆ ਹੈ ਵਰੇ ਸਾਹਿਬ ਦੀ ਧਰਤੀ ਦਾ ਗੋਬਿੰਦਪੁਰੇ ਦੇ ਵੱਲੋਂ ਮੁੰਡਾ ਘਰਾਚੋ ਦੇ ਵਿਹੜੇ, ਆਓ ਘਰਾਚੋ ਦੇ ਵਿਹੜੇ ਆਓ ਜਾਂਦਾ। ਪਹਿਲਾ ਡੇਢ ਪੁਆਇੰਟ ਜਿਹੜਾ ਹੈ ਇਸ ਸਮੇਂ ਗੁਰਪ੍ਰੀਤ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਰੇਡ ਹੁਣ ਕਹਿੰਦੇ ਸ਼ੈਂਟੀ ਘਰਾਚੋ ਵਾਲਾ ਖੇਡਿਆ ਇੰਗਲੈਂਡ ਦੇ ਮੈਦਾਨਾਂ ਦੇ ਵਿੱਚ ਚਰਚੇ ਹੋਏ ਆ ਕਹਿੰਦੇ ਹੇਜ ਕਬੱਡੀ ਕਲੱਬ ਦੇ ਲਈ। ਚੌਦਾਂ ਤਰੀਕ ਹੈ, ਭਿੰਡਰਾਂ ਵਾਲਾ ਬਲਜਿੰਦਰਾ ਸਦੇ ਦਿੰਦਾ।
ਆਓ ਕਹਿੰਦੇ ਬਲਜਿੰਦਰਾ ਭਿੰਡਰ ਸਾਡਾ ਸਦੇ ਦੇ ਰਿਹਾ ਘਰਾਚੋ ਵਾਲਿਆ ਪਾ ਦੇ ਨੌਜਵਾਨ। ਆਓ ਚੱਕ ਸਾਬੂ ਵਾਲਾ ਡੀਕਦਾ, ਵਿਕਾਸ ਡੀਕਦਾ ਮੇਰੇ ਮਿੱਤਰੋ। ਚਾਰ ਮੱਲ ਨੇ ਗੋਬਿੰਦਪੁਰੇ ਦੀ ਟੀਮ ਹੈ। ਆਓ ਘਰਾਚੋ ਵਾਲਾ ਲੱਗਾ, ਆਓ ਕਹਿੰਦੇ ਗੱਭਰੂ ਸੋਹਣ ਸੋਹਣ ਸੋਹਣ, ਆਓ ਸਾਹਮਣੇ ਆਓ ਨੰਬਰ ਦਾ ਧਾਵੀ ਦਾ ਗੋਬਿੰਦਪੁਰੀਆ। ਓਏ ਨੱਚ ਨੁੱਚ ਲਾ ਜੱਟਾ, ਆ ਥਾਪੇ ਥੂਪੇ ਮਾਰ ਲਾ, ਆ ਦੁਨੀਆ ਦਾ ਦਿਲ ਖੁਸ਼ ਕਰੀਏ। ਆਓ ਚਾਰ ਮੱਲ ਤਿਆਰ ਬਰ ਤਿਆਰ ਹੈ, ਘਰਾਚੋ ਦੀ ਧਰਤੀ ਹੈ ਮੇਰੇ ਮਿੱਤਰੋ। ਕੋਟਲੀ ਵਾਲਾ ਜੱਟ ਤਿਆਰ ਹੈ। ਆਓ ਟੱਕਰ, ਆਓ ਟੱਕਰ, ਆਓ ਜੀਤ ਏ ਸਾਹਮਣੇ kabaddi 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 kabaddi. ਆਓ ਜੀਤ, ਆ ਮਾਲਾ ਦੇ ਜੀਤ।
ਹਾਓ ਗੋਬਿੰਦਪੁਰੇ ਵਾਲਾ, ਗੋਬਿੰਦਪੁਰੇ ਵਾਲਾ, ਪਰ ਇਸ ਸਮੇਂ ਆਓ ਵੇਖਾਂਗੇ ਰੇਡ ਪੈ ਗਈ ਵੇਖੋ ਰਵੀ, ਤੇ ਦੂਜੇ ਪਾਸੇ ਵਿਕਾਸ। ਆਓ ਵੇਖੋ ਵਿਕਾਸ, ਮੁੰਡਾ ਕਹਿੰਦੇ ਗੁੱਟ ਫੜ ਕੇ ਖੜ ਗਿਆ, ਬਾਂਹ ਘੁੱਟ ਕੇ ਫੜ ਲਈ ਵੇ, ਹਲੇ ਸਾਡੀ ਉਮਰ ਨਿਆਣੀ। ਮੈਂ ਸੁਣਿਆ ਮੇਲੇ ਚੋਂ ਵਿਛੜ ਗਏ ਕਈ ਰੂਹਾਂ ਦੇ ਹਾਣੀ, ਇਹ ਦਰਦ ਵਿਛੋੜੇ ਦੇ ਸਾਥੋਂ ਹੋਰ ਨਹੀਂ ਜਾਣੇ ਝੇਲੇ, ਇੱਥੇ ਹੋਰ ਸਬੱਬੀ ਵੇ ਸੋਹਣਿਆ ਵਿਛੜ ਗਿਆ ਦੇ ਮੇਲੇ।
ਸੋਹਣਿਆ ਵਿਛੜ ਗਿਆਂ ਦੇ ਮੇਲੇ। ਚਾਰ ਮੱਲ ਤਿਆਰ ਹੈ, ਕੋਟਲੀ ਵਾਲਾ ਜੀਤ ਤਿਆਰ ਹੈ ਔਰਲੀ ਕੰਨੀ ਦੇ ਉੱਪਰ। ਆਓ ਕਹਿੰਦੇ ਵਿਕਾਸ ਮਕਲੋਟੇ ਵਾਲਾ ਤਿਆਰ ਹੈ ਤੇ ਨਾਲ ਇੱਧਰ ਕਹਿੰਦੇ ਘਰਾਚੋ ਵਾਲਾ ਵੀ ਢੇਰੀਆਂ ਤੇ ਆ ਗਿਆ ਵਿਕਾਸ ਮਕਲੋਟਾ। ਆ ਬਰੇ ਸਾਹਿਬ ਦੀ ਧਰਤੀ ਦਾ ਗੁਰਪ੍ਰੀਤ, ਦੁਨੀਆ ਦਾ ਮਹਾਨ ਖਿਡਾਰੀ ਆਉਣ ਵਾਲੇ ਟਾਈਮ ਦਾ। ਪੱਟ ਵੇਖ ਕੇ ਮਾਂ ਨੂੰ ਪੁੱਤ ਕਹਿੰਦਾ ਕਿ ਮਾਂ ਮੈਨੂੰ ਲੋਕੀ ਭਲਵਾਨ ਕਹਿੰਦੇ। ਆਓ ਸਾਹਮਣੇ ਜਿੱਦਾਂ ਦਾ ਮੈਚ ਆ ਵੱਡੇ ਬਾਈ, ਗੱਲ ਗਿਆਰਾਂ ਤੋਂ ਤਾਂ ਜਾਵੇ ਗੱਲ ਫੇਰ ਬਣਦੀ ਐ, ਉਹ ਗੱਲ ਫੇਰ ਬਣਦੀ ਐ। ਔਖੇ ਜੱਫੇ ਪੈਂਦੇ ਆ ਕਬੱਡੀ ਵਾਲੇ ਮੱਲਾਂ ਨੂੰ। ਆ ਬੱਕਰੀ ਬਦਾਮ ਖਾ ਕੇ ਮੱਲ ਨਹੀਂ ਬਣੀ।
ਥੋੜਾ ਚਿਰ ਠਹਿਰ ਜਾ, ਬਣਾ ਕੇ ਹਟਾਂਗੇ। ਓਏ ਜਿਹੜੇ ਜਿਹੜੇ ਕਹਿੰਦੇ ਹਜੇ ਗੱਲ ਨਹੀਂ ਬਣੀ, ਥੋੜਾ ਟਾਈਮ ਠਹਿਰ ਜਾ, ਬਣਾ ਕੇ ਹਟਾਂਗੇ। ਜਿਹੜੇ ਜਿਹੜੇ ਕਹਿੰਦੇ ਹਲੇ ਗੱਲ ਨਹੀਂ ਬਣੀ, ਗੱਲ ਤੇ ਬਣੀ ਪਈ ਐ। ਆਹ ਸਿਰੇ ਦੀਆਂ ਟੀਮਾਂ ਬਰਾਬਰ ਦੇ ਮੱਲ ਟੱਕਰੇ ਹੋਏ ਧਰਤੀ ਬਡਬਰ ਦੀ ਮੇਰੇ ਪੰਜਾਬੀ ਵੀਰਿਓ। ਇਹ ਵੇਖੋ ਸਾਹਮਣੇ ਵਿਕਾਸ ਤੇ ਗੁਰਪ੍ਰੀਤ ਆਂਦੇ ਰੀਸਾਂ ਲਾ ਕੇ ਮਾਰਿਆ।
ਆਓ ਓਏ ਸਿੱਧਾ ਕਹਿੰਦੇ ਐ ਸੁੱਟਿਆ ਜਿਵੇਂ ਬੋਰਡ ਤੋਂ ਬਿੱਲਾ ਡਿੱਗਦਾ। ਆਓ ਤਗੜਾ ਮੈਚ ਅੱਜ ਦੇ ਦਿਨ ਦਾ। ਓਏ ਬਗਾਨੇ ਪੁੱਤ ਵੱਡੇ ਬਾਈ ਐਂ ਹੀ ਕਰਦੇ ਹੁੰਦੇ ਆ, ਜਦੋਂ ਆਪਣੀ ਆਈ ਤੇ ਆ ਜਾਣਾ ਐਂ ਹੀ ਕਰਦੇ ਹੁੰਦੇ ਆ। ਇਹ ਕਬੱਡੀ ਆ ਵਿਕਾਸ, ਇਹ ਕਬੱਡੀ ਆ ਘਰਾਚੋ ਵਾਲਾ। ਆਓ ਸਾਹਮਣੇ ਕਹਿੰਦੇ ਗੌਰਵ ਚੀਮੇ ਦਾ ਯਾਰ, ਆਓ ਫੰਜਰ ਕੋਚ ਹੋਰਾਂ ਦਾ ਯਾਰ, ਸਾਹਮਣੇ ਕਬੱਡੀ ਪੈ ਰਹੀ ਆ। ਇੱਧਰ ਵੀ ਵਿਕਾਸ ਆ, ਉਧਰ ਕਹਿੰਦੇ ਛੋਟਾ ਸੋਹਣਾ ਮੇਰੇ ਮਿੱਤਰੋ। ਲੈ ਵੀ ਗੋਬਿੰਦਪੁਰੀਆ, ਪਤਾ ਲੱਗੇ ਅੱਜ ਘਰ ਦਾ ਮੇਲਾ ਚੱਲਦਾ ਸੋਹਣਿਆ, ਘਰ ਦਾ ਮੇਲਾ ਚੱਲਦਾ ਸੋਹਣਿਆ, ਘਰ ਦਾ ਮੇਲਾ ਚੱਲਦਾ ਸੋਹਣਿਆ। ਚਾਰ ਮੱਲ ਤਿਆਰ ਨੇ, ਹੁਣ ਦੇਖਾਂਗੇ ਚੌਹਾਂ ਦੇ ਵਿੱਚੋਂ ਕੌਣ। ਮੁੰਡੇ ਕਹਿੰਦੇ ਘਰਾਚੋ ਵਾਲੇ ਤਿਆਰ ਬਰ ਤਿਆਰ ਹੈ, ਗੱਲ ਬਰਨਾਲੇ ਦੀ ਹੈ। ਆਓ ਸਾਹਮਣੇ ਕਬੱਡੀ ਜਿਗਰੇ ਵਾਲੇ ਦੀ ਹੈ, ਕਬੱਡੀ ਜਿਗਰੇ ਵਾਲੇ ਦੀ ਹੈ। ਦਲਬਾਗ ਘਰਾਚੋ ਵਾਲਾ।
ਜਿਗਰੇ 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 ਵਾਲੇ ਜਿਗਰੇ ਵਾਲੇ ਗਰਾਊਂਡਾਂ ਵਿੱਚ ਆਉਂਦੇ ਆ। ਕੁਲਜੀਤਾ ਘਰਾਚੋ ਵਾਲਾ ਆਹ ਗਿੱਧੇ ਵਿੱਚ ਪੈਂਦੀ ਆ ਛਣਕਾਰ ਜਿਵੇਂ ਵੀ ਵੰਗਾਂ ਦੀ। ਖੇਡ ਕਬੱਡੀ ਖੇਡ ਆ ਯਾਰੋ, ਇਹ ਤੇ ਮਸਤ ਮਲੰਗਾਂ ਦੀ। ਕਿਸੇ ਨੂੰ ਮਿਲਦਾ ਬੁਲਟ ਸਫਾਰੀ, ਕਿਧਰੇ ਘੋੜਾ ਨਾਲੇ ਚਾਬੀ ਗੱਡੀ ਦੀ। ਆਹ ਗੱਜਣ ਵਾਲੇ ਦਾ ਦਿਲਬਾਗ ਕਰੇ ਅੱਜ ਸਿਫਤ ਕਬੱਡੀ ਦੀ।
ਆਓ ਕਹਿੰਦੇ ਕਰੇ ਸਿਫਤ ਕਬੱਡੀ ਦੀ, ਸਿਫਤਾਂ ਹੁੰਦੀਆਂ ਗੋਬਿੰਦਪੁਰੀਆ ਪਾ ਕਬੱਡੀ ਮੱਲਾ। ਆਓ ਸਾਹਮਣੇ ਦਿਲਬਰ ਫੈਸਲੇ ਕਰ ਰਿਹਾ ਵੀ ਨੰਬਰ ਹੋਲਡ ਜਾਂ ਕੀ ਹੋਵੇਗਾ, ਇਹ ਸਮੇਂ ਦਾ ਇੰਤਜ਼ਾਰ। ਇਧਰਲੇ ਬੰਨੇ ਗੋਬਿੰਦਪੁਰੀਆ ਦੁਨੀਆ ਦਾ ਮੰਨਿਆ ਪਰਮੰਨਿਆ ਖਿਡਾਰੀ ਹੈ। ਆਰ ਕਹਿੰਦੇ ਮੂਨਕ ਦੇ ਗੁਲਜ਼ਾਰੀ ਦਾ ਭੰਗੜਾ ਦੁਨੀਆ ਦੇ ਵਿੱਚ ਹਿੱਟ ਹੋਇਆ, ਪਿੱਛੋਂ ਵਾਲੇ ਸ਼ੀਰੇ ਦੇ ਵੀਰ ਦਾ ਖਰਾਜੀ ਦਾ ਭੰਗੜਾ ਦੁਨੀਆ 'ਚ ਹਿੱਟ ਹੋਇਆ। ਆਓ ਸਾਹਮਣੇ ਸ਼ੰਕਰ ਜਹਾਜ਼ ਬਣਾਉਂਦਾ, ਦੀਪ ਐਕਸ਼ਨ ਵਿਖਾਉਂਦਾ, ਆਓ ਖੁਸ਼ੀ ਦੁੱਗਾ ਵਾਲਾ ਖੁੱਤੀ ਪਾਉਂਦਾ। ਏ ਆ ਗੋਬਿੰਦਪੁਰੀਆ, ਆ ਗੋਬਿੰਦਪੁਰੀਆ, ਆ ਗੋਬਿੰਦਪੁਰੀਆ। ਉਧਰ ਕਹਿੰਦੇ ਸੁੱਖਾ ਤੇ ਕਹਿੰਦੇ ਗੱਭਰੂ, ਪਰਮ ਘਰਾਚੋ ਵਾਲਾ ਨਹੀਂ ਜੱਫਾ ਲਾ ਸਕਿਆ। ਕਿ ਦੇਖ ਲਾਂਗੇ ਜਦੋਂ ਕਦੇ ਦਾ ਲੱਗਿਆ ਤੇ ਘੁੱਗੀਆਂ ਦੀ ਡਾਰ ਕਿਵੇਂ ਬਾਜ ਘੇਰਦੀ, ਜੰਗਲਾਂ ਦੇ ਪੈਂਦੇ ਆ ਕਾਨੂੰਨ ਸਿੱਖਣੇ ਤੇ ਦੱਬੀ ਦੀ ਨਹੀਂ ਪੈੜ ਕਦੇ।
ਭੁੱਖੇ ਸ਼ੇਰ ਦੀ, ਭੁੱਖੇ ਸ਼ੇਰ ਦੀ, ਆਹ ਦੱਬੀ ਦੀ ਨਹੀਂ ਭੈੜ ਕਦੇ ਭੁੱਖੇ ਸ਼ੇਰ ਦੀ। ਸ਼ੇਰਾਂ ਜਿਹੇ ਗੱਭਰੂ ਵਿੱਚ ਬੜਬਰ ਦੇ ਬੁੱਕਦੇ ਐ, ਖਾਧੀਆਂ ਹੋਈਆਂ ਹੋਣ ਖੁਰਾਕਾਂ ਤੇ ਫਿਰ ਘੱਟ ਹੀ ਯਾਰੋ ਰੁਕਦੇ ਐ। ਸ਼ੇਰਾਂ ਵਰਗੇ ਗੱਭਰੂ ਅੱਜ ਵਿੱਚ ਬਡਬਰ ਦੇ ਬੁੱਕਦੇ ਐ। ਆਹ ਬਡਬਰ ਦੇ ਵਿੱਚ ਮੇਲਾ ਆਏ ਸਾਲ।
ਉਧਰ ਲੱਗਣਾ ਗਿਆਰਾਂ ਬਾਈ, ਤੁਸੀਂ ਡਰਾਮਾ ਹੀ ਦੇ ਦਿਓ, ਕੋਈ ਗੱਲ ਨਹੀਂ, ਤੁਸੀਂ ਡਰਾਮਾ 'ਚ ਦੇ ਦਿਓ, ਦਿਓ ਗਿਆਰਾਂ ਹਜ਼ਾਰ। ਇਹ ਕਮੇਟੀਆਂ ਦਾ ਰੂਲ ਆ ਵੀ ਦੋ ਰੇਡਾਂ ਦੇ ਪੈਸੇ ਆ, ਇੱਕ ਜੱਫੇ ਦੇ ਪੈਸੇ ਆ। ਕੁਲਦੀਪ ਸਾਡਾ ਵੀਰ ਦੁਬਈ ਤੋਂ।
ਉਹ ਭਾਈ ਮੈਂ ਮੈਂ ਤਾਂ ਤੁਹਾਨੂੰ ਕਿਹਾ ਵੀ ਤੁਸੀਂ ਡਰਾਮਾ 'ਚ ਦੇ ਦਿਓ, ਦੇ ਦਿਓ ਗਿਆਰਾਂ ਹਜ਼ਾਰ ਬਸ।
ਲਓ ਕੁਲਜੀਤਾ,
ਗੱਲ ਆ ਹੈ, ਗੱਲ ਤਾਂ ਕਮੇਟੀ ਵਾਲੇ ਕਹਿੰਦੇ ਆ ਸਰਪੰਚੀ ਦੀ ਗੱਲ ਖੜੀ ਖੜੀ ਆ ਬਚਨੋਂ ਤੇਰੇ ਤੇ, ਗੱਲ ਤਾਂ ਗਿਆਰਾਂ ਹਜ਼ਾਰ ਤੇ ਖੜੀ ਆ। ਆਓ ਸਾਹਮਣੇ ਮੇਰੇ ਮਿੱਤਰੋ, ਏ ਆ ਪੁੱਠੀ, ਆ ਪੁੱਠੀ, ਆ ਪੁੱਠੀ, ਓਏ ਉਸਤਾਦ ਵਾਂਗੂ ਪਾਈ ਐ, ਉਸਤਾਦ ਵਾਂਗੂ ਪਾਈ ਐ, ਓਏ ਸੋਹਣ ਬਾਈ ਵਾਂਗੂ ਪਾਈ ਐ। ਇਹ ਘਰਾਚੋ ਵਾਲਾ ਭਜੂ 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 ਭਜੂ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਵਾਹ ਵੇ ਕੁਲਜੀਤਿਆ, ਵਾਹ ਓਏ ਕੁਲਜੀਤਿਆ, ਆ ਮੁੰਡਿਆ ਦਿਲ ਲੁੱਟ ਲਿਆ, ਐਨ ਦਿਲ ਲੁੱਟ ਕੇ ਲੈ ਗਿਆ। ਆਓ ਵੇਖਾਂਗੇ ਗੱਭਰੂ ਕਹਿੰਦੇ ਅੱਜ ਦਿਲ ਲੁੱਟਦੇ ਆ। ਉਧਰਲੇ ਪਾਸੇ ਪੈਂਦੀ ਹੋਈ ਰੇਡ, ਇਸ ਸਮੇਂ ਵੇਖਾਂਗੇ ਆ ਗੱਭਰੂ ਕਬੱਡੀ ਖੇਡਦੇ, ਪੱਟਾਂ ਤੇ ਥਾਪੀ ਵੱਜਦੀ, ਪੱਟਾਂ ਤੇ ਥਾਪੀ ਵੱਜਦੀ। ਆਓ ਵੇਖਾਂਗੇ ਅੱਜ ਮੇਲਾ ਬਡਬਰ ਕੋਟਲੀ ਵਾਲਾ। ਓਏ ਮੇਰੇ ਮਿੱਤਰੋ, ਜੀਤ ਜੀਤ ਜੀਤ
ਏ ਆ, ਏ ਆ, ਏ ਆ, ਪਿਆਰ ਨਾ, ਪਿਆਰ ਨਾ, ਪਿਆਰ ਨਾ, ਪਿਆਰ ਨਾ, ਪਿਆਰ ਨਾ ਕੋਟਲੀ ਵਾਲਿਆ, ਠੰਡਾ ਚਾਲੋ ਚੰਦਰਿਆ।
ਕੀ ਖੜੀ ਰਹੀ ਮੋਢੇ ਨਾਲ ਮੋਢਾ ਜੋੜ ਕੇ, ਆ ਦੇਸੀ ਜੱਟ ਪਾ ਦੂਗਾ।
ਆਓ ਸਰੇ ਹਲਾਰੇ ਬੱਲੀਏ। ਆ ਬਾਈ ਕਹਿੰਦਾ ਮੈਂ ਰੀਲ ਬਣਾਉਣੀ ਆ, ਮੈਨੂੰ ਉਹ ਦੱਸ। ਆਓ ਸਾਹਮਣੇ ਗੱਲਾਂ ਕਰਾਂਗੇ ਕਬੱਡੀ ਤੋਂ ਬਾਅਦ ਜਸ਼ਨ। ਆਓ ਸਾਹਮਣੇ ਘਰਾਚੋ ਵਾਲਾ ਆਇਆ, ਘਰਾਚੋ ਵਾਲਾ ਆਇਆ, ਘਰਾਚੋ ਵਾਲਾ ਛੰਟੀ ਆਇਆ ਹੋਇਆ ਵਿਕਾਸ। ਇਹ ਆਓ ਗਿਆ ਘਰਾਚੋ ਵਾਲਾ। ਆ ਜਸ਼ਨ ਕਹਿੰਦਾ ਯਾਦ ਮੇਰੀ ਤਾਂ ਆਉਂਦੀ ਹੋਣੀ, ਕੀਤੀਆਂ ਤੇ ਪਛਤਾਉਂਦੀ ਹੋਣੀ, ਆਪਣੇ ਅਥਰੂ ਦਿਲ ਦੀ ਤੱਕੜੀ ਤੋਲਦੀ ਹੋਣੀ ਆ। ਆ ਨਵਿਆਂ ਸੱਜਣਾ ਕੋਲ ਝੂਠ ਤਾਂ ਬੋਲਦੀ ਹੋਣੀ ਆ, ਆ ਨਵਿਆਂ ਸੱਜਣਾ ਕੋਲ।
ਬੋਲਦੀ ਹੋਣੀ ਐ ਆ ਨਵਿਆਂ ਸੱਜਣਾ ਕੋਲ ਝੂਠ ਤਾਂ ਬੋਲਦੀ ਹੋਣੀ ਐ, ਪਰ ਵੇਖਾਂਗੇ ਆ ਮੈਦਾਨ 'ਚ ਝੂਠ ਨਹੀਂ ਚੱਲਦਾ। ਹੁਣ ਤੇ ਫੈਸਲੇ ਆ ਰੀਪਲੇ ਤੇ ਹੋ ਜਾਂਦੇ ਆ। ਇਧਰਲੇ ਪਾਸੇ ਜੱਫਾ, ਆ ਜੱਫਾ ਲੱਗ ਗਿਆ।
ਆਓ ਜੱਫਾ ਲੱਗ ਗਿਆ, ਦੁਨੀਆ ਨੂੰ ਪਤਾ ਲੱਗ ਗਿਆ ਵੀ ਜੱਫਾ ਲੱਗ ਗਿਆ। ਫਰੇ ਸਾਹਿਬ ਦੀ ਧਰਤੀ ਦਾ ਗੁਰਪ੍ਰੀਤ ਸਿੰਘ ਡੱਕਿਆ ਗਿਆ।
ਵਿਕਾਸ ਵਿਕਾਸ ਮਤਲੌਟੇ ਵਾਲੇ ਨੇ ਜੱਫਾ ਲਾਇਆ। ਲੈ ਵੀ ਬੂਟਿਆ ਵੇਖ ਸ਼ੈਂਟੀ,
ਅਗਲਾ ਸ਼ਾਂਤੀ ਆ ਗਿਆ। ਅਗਲਾ ਮੈਚ ਤਾਂ ਬਾਹਲਾ ਤਗੜਾ ਹੋਊਗਾ ਮੇਰੇ ਮਿੱਤਰੋ। ਸੇਲ ਬਰਾ ਤੇ ਦੜਬਾ ਖੇਡ ਕਬੱਡੀ ਦਾ ਗੜਦਾ। ਆਓ ਕਹਿੰਦੇ ਘਰਾਚੋ ਵਾਲਾ ਆਉਂਦਾ, ਪੱਟਾਂ ਤੇ ਥਾਪੀਆਂ ਮਾਰਦਾ, ਸੋਮੇ ਪਹਿਲਵਾਨ ਦਾ ਭਤੀਜਾ ਮੇਰੇ ਮਿੱਤਰੋ। ਚਾਰ ਮੱਲ ਤਿਆਰ ਹੈ, ਵਿਕਾਸ ਹੈ, ਦੋ ਨਵੇਂ ਜੇ ਮੁੰਡੇ ਗੋਬਿੰਦਪੁਰ ਦੀ ਧਰਤੀ ਦੇ ਹੈ। ਆਓ ਸਾਹਮਣੇ ਗੋਬਿੰਦਪੁਰ ਅਹਿਮਦਗੜ੍ਹ। ਆਓ ਬੱਲੇ ਬੱਲੇ, ਆਓ ਬੱਲੇ ਬੱਲੇ।
ਚੱਕ ਸਾਬੂ, ਚੱਕ ਸਾਬੂ, ਚੱਕ ਸਾਬੂ ਵਾਲਾ ਛੋਟਾ ਸੋਹਣ ਟਰਾਈ ਕਰਦਾ ਹੈ, ਪਰ ਸ਼ੈਂਟੀ ਵਾਪਸ ਆ ਗਿਆ ਹੈ। ਵਰੇ ਸਾਹਿਬ ਵਾਲਿਆ ਮੁੰਡਿਆ ਜ਼ਿੰਮੇਵਾਰੀ ਵੱਡੀ ਹੈ। ਔਰ ਰੈੱਡ ਬੁੱਲ ਪੀ ਕੇ ਨਹੀਂ ਜ਼ਮੀਰ ਜਾਗਦੀ, ਇਨੋ ਪੀ ਕੇ ਪਚਦਾ ਨਹੀਂ ਪੈਸਾ ਪਾਪ ਦਾ, ਸਦਾ ਰਹੂ ਖੁਸ਼ ਧੀ ਪੁੱਤ ਮਿੱਤਰੋ, ਜਿਹੜਾ ਕਰੇ ਸਤਿਕਾਰ ਯਾਰੋ ਮਾਂ ਬਾਪ ਦਾ, ਸਦਾ ਰਹੂ ਖੁਸ਼ ਧੀ ਪੁੱਤ ਮਿੱਤਰੋ, ਜਿਹੜਾ ਕਰੇ ਸਤਿਕਾਰ ਲੋਕੋ ਮਾਂ ਬਾਪ ਦਾ। ਔਰ ਰੇਡ ਪੈ ਗਈ ਬੂਟਿਆ।
ਆਓ ਰੇਡ ਕਹਿੰਦੇ ਘਰਾਚੋ ਵਾਲਾ, ਘਰਾਚੋ ਵਾਲਾ ਵੇਰ ਵੇਰ ਕੇ ਤੁਰਿਆ ਆਉਂਦਾ ਆ, ਮੁੰਡਾ ਵੇਰ ਵੇਰ ਕੇ ਤੁਰਿਆ ਆਉਂਦਾ। ਸ਼੍ਰੋਮਣੀ ਕਮੇਟੀ ਸਿੰਘਾਂ ਦੀ ਟੀਮ ਲਈ ਖੇਡਣ ਵਾਲਾ। ਆਓ ਸਾਹਮਣੇ ਮੇਰੇ ਮਿੱਤਰੋ, ਹਲਕਾ ਜਿਹਾ ਟੱਚ ਹੋਇਆ, ਸਤਿਗੁਰ ਫੈਸਲਾ ਕਰਦਾ। ਇਹ ਤਜਰਬੇਕਾਰ ਆ। ਓਏ ਨਾ ਭਰਾਵਾ ਨਾ, ਇਹ ਉਹ ਹੈ ਜਿਨ੍ਹਾਂ ਦੇ ਕਬੱਡੀ ਮੋਢਿਆਂ ਤੇ ਚੜ ਕੇ ਨੱਚੀ ਹੈ। ਇਹ ਉਹ ਹੈ ਜਿਨ੍ਹਾਂ ਦੇ ਕਬੱਡੀ ਮੋਢਿਆਂ ਤੇ ਚੜ ਚੜ ਨੱਚੀ ਆ ਮੇਰੇ ਮਿੱਤਰੋ। ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਉਧਰ ਕਹਿੰਦੇ ਨੌਜਵਾਨ ਬਰੇ ਸਾਹਿਬ ਦੀ ਧਰਤੀ ਹੈ, ਗੁਰੂਆਂ ਦੀ ਚਰਨ ਮੁਬਾਰਕ ਧਰਤੀ ਹੈ, ਵੱਡੀਆਂ ਗੱਲਾਂ ਨੇ। ਆਓ ਸਾਹਮਣੇ ਗੱਲ ਟਿਕਾਣੇ ਲੱਗੀ ਹੋਈ ਹੈ। ਆਓ ਮਾਲਾ ਗੋਬਿੰਦਪੁਰ, ਗੱਲਾਂ ਦੁਨੀਆ ਵਿੱਚ ਤੁਰੀਆਂ। ਆ ਜਾਂਦਾ ਗੱਭਰੂ ਬੁੱਕ ਦਾ, ਆ ਜਾਂਦਾ ਗੱਭਰੂ ਬਾਈ। ਅਗਲੇ ਮੈਚ ਲਈ ਸੇਲਬਰਾ ਤੇ ਦੜਬਾ, ਦੜਬਾ
ਸੇਲਬਰਾ ਤੇ ਦਿੜਬਾ ਜਲਦੀ ਦੇ ਨਾਲ ਆ ਜਾਣ। ਸੇਲਬਰਾ ਤੇ ਦਿੜਬਾ ਮੇਰੇ ਮਿੱਤਰੋ, ਸੇਲਬਰਾ ਤੇ ਦਿੜਬਾ। ਪਰ ਘਰਾਚੋ ਵਾਲਾ ਆਓ ਸ਼ੈਂਟੀ ਕਹਿੰਦੇ ਆ ਨਹੀਂ ਰੀਸਾਂ, ਆ ਮੁੰਡਾ ਬੜਾ ਤੇਜ਼ ਤਰਾਰ ਹੈ। ਐਨ ਕਹਿੰਦੇ ਲਾ ਹਲਕਾ ਜਿਹਾ ਟੱਚ, ਪੁਆਇੰਟ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ। ਅਗਲੀ ਰੇਡ ਫਿਰ ਗੁਰਪ੍ਰੀਤ, ਆਓ ਕਹਿੰਦੇ ਵਰੇ ਸਾਹਿਬ ਦੀ ਧਰਤੀ ਦਾ ਇਸ ਸਮੇਂ ਕਬੱਡੀ ਪਾਉਂਦਾ ਹੋਇਆ। ਆਓ ਵੇਖਾਂਗੇ, ਇਹ ਵੇਖੋ ਸਾਹਮਣੇ ਪੈਂਦੀ ਹੋਈ ਕਬੱਡੀ, ਵਿਕਾਸ ਤਿਆਰ ਹੈ, ਪਰ ਉਧਰਲੇ ਪਾਸੇ ਆਓ ਆ ਗਿਆ ਨੌਜਵਾਨ ਵਰੇ ਸਾਹਿਬ ਦਾ ਗੁਰਪ੍ਰੀਤ। ਅਗਲੀ ਰੇਡ ਘਰਾਚੋ ਵਾਲਾ ਕੁਲਜੀਤਾ ਤੁਰ ਪਿਆ ਵੱਡੇ ਵੀਰੇ।
ਆਓ ਘਰਾਚੋ ਵਾਲਾ ਕਹਿੰਦੇ ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ। ਆਓ ਸਾਹਮਣੇ ਕਹਿੰਦੇ ਮੱਲ ਦੀ ਕਬੱਡੀ ਮੜਕਾਂ ਵਾਲੀ ਹੈ। ਆਓ ਝੁਕਿਆ ਨੌਜਵਾਨ ਗੱਭਰੂ ਸਿੰਘ ਸਰਦਾਰ, ਸਰਦਾਰੀ ਵੀ ਸਾਂਭੀ ਹੈ। ਆਓ ਮੇਰੇ ਮਿੱਤਰੋ ਮੁਕਾਬਲਾ ਵਿਕਾਸ ਦੇ ਨਾਲ, ਨਹੀਂ ਉਹ ਰੀਸਾਂ। ਆਹ ਮੱਲ ਵੱਡੇ ਵੱਡੇ ਆ। ਆਓ ਸੇਲਬਰਾ ਤੇ ਦੜਬਾ, ਸੇਲਬਰਾ।
ਸੇਲਬਰਾ ਤੇ ਦਿੜਬਾ, ਪਰ ਇਧਰਲੇ ਪਾਸੇ ਵੇਖ ਆ ਵਰੇ ਸਾਹਿਬ ਵਾਲੇ ਨੇ ਦੂਜੀ ਤੀਜੀ ਮੋੜਦੀ ਐ। ਜ਼ਿੰਮੇਵਾਰੀਆਂ ਵੱਡੀਆਂ ਪੈ ਗਈਆਂ ਕਿ ਵਿਰਲਾ ਹੀ ਪਿਓ ਨਾਲ ਪੁੱਤ ਖੇਤ ਜਾਂਦਾ, ਮਾਂ ਘੂਰੇ ਲਾਡ ਸਾਹਿਬ ਗੇਮ ਖੇਡੀ ਜਾਂਦਾ, ਸੱਟੇ ਦੀ ਕਮਾਈ ਨਾਲ ਘਰ ਨਾ ਜੁੜੇ ਸੁੱਖੀ
He likes to monkey every day.
ਦਾ ਕਿੱਥੋਂ ਪੂਰੀ ਪਾ ਦੂ ਕੌਡੀ ਦੇ ਗਰਾਊਂਡਾਂ 'ਚ, ਬੈੱਡ ਉੱਤੇ ਬੈਠਾ ਜਿਹੜਾ ਰੋਟੀ ਭਾਲਦਾ, ਓਏ ਕਿੱਥੋਂ ਪੂਰੀ ਪਾ ਦੂ ਕੌਡੀ ਦੇ ਗਰਾਊਂਡਾਂ 'ਚ।
ਆਓ ਕੌਡੀ ਦੇ ਗਰਾਊਂਡਾਂ 'ਚ। ਆਓ ਸਾਹਮਣੇ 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 ਆ ਗੱਭਰੂ ਕਹਿੰਦੇ ਬੁੱਕ ਦਾ ਆਉਂਦਾ ਘਰਾਚੋ ਵਾਲਾ, ਸਵਾਦ ਵੱਖਰਾ, ਮਿਹਨਤਾਂ ਕਰਕੇ ਮੂਹਰੇ ਆਇਆ ਜਾਂਦਾ। ਆਓ ਸਾਹਮਣੇ ਚਾਹੇ ਕਬੱਡੀ ਹੈ, ਚਾਹੇ ਕੋਈ ਵੀ ਖੇਤਰ ਹੈ, ਹਰੇਕ ਖੇਤਰ ਦੇ ਵਿੱਚ ਕਹਿੰਦੇ ਮਿਹਨਤ ਕਰਕੇ ਆਉਣਾ ਪੈਂਦਾ। ਪਿੱਪਲਾਂ ਦੀ ਜਗ੍ਹਾ ਤੇ ਪਤਾਸੇ ਰੱਖ ਕੇ ਕਰਦੇ ਉਡੀਕ ਜਿਹੜੇ ਚੰਡ ਤੇ ਬੈਠ ਸੁਪਨੇ ਨਹੀਂ ਵੇਖੀਦੇ। ਦੱਸਦੇ ਸਿਆਣੇ ਆ, ਬਿਮਾਰੀ ਵਹਿਮ ਦੀ ਉਹ ਕਿੱਥੋਂ ਕਰੂਗਾ ਕਮਾਈ ਰਾਜਿਆ, ਜਿਹੜਾ ਦਿਨ ਕੱਟੇ ਹੱਥਾਂ ਦੀਆਂ ਲੀਕਾਂ ਵੇਖ ਕੇ ਤੇ ਮੰਜ਼ਲਾਂ ਤੇ ਪਹੁੰਚਿਆ ਨਹੀਂ ਜਾਂਦਾ ਪੰਮਿਆ, ਕੈਲੰਡਰਾਂ ਤੇ ਰੋਜ਼ ਹੀ ਤਰੀਕਾਂ ਵੇਖ ਕੇ।
ਤਰੀਕਾ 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 ਵੇਖ ਕੇ ਪਰ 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 ਨਜ਼ਾਰਾ ਖੇਡ ਕਬੱਡੀ ਦਾ।
ਆ ਆ ਆ ਪਰ ਬੱਲ ਬੱਲਪੁਰੀਆ ਘੁੱਗੀ ਯਾਰ ਕਹਿੰਦਾ ਨਿੱਕੇ ਘੁੰਮਣਾ ਵਿੱਚ ਵੀ ਵੱਡਾ ਮੇਲਾ ਹੋਣਾ, ਤੇ ਘੁੱਗੀ ਕਾਂ ਨਾਲ ਪਾਉਂਦੀ ਨਹੀਂ ਉਹ ਦੋਸਤੀ, ਤੇ ਬਗਲਿਆਂ ਨੂੰ ਲੱਗੇ ਠੰਡ ਨਾ, ਪੁੱਤ ਜੋਗੀਆਂ ਦੇ ਲਾਉਂਦੇ ਨਹੀਂ ਉਹ ਐਨਕਾਂ ਤੇ ਮੰਨਣ।
ਮਰਾਸੀ ਕਦੇ ਮੰਗੇ ਸੰਗ ਨਾ, ਮਰਾਸੀ ਕਦੇ ਮੰਨੇ ਸੰਗ ਨਾ। ਆਓ ਵੇਖਾਂਗੇ ਆਓ ਉਧਰਲੇ ਪਾਸੇ ਇਸ ਸਮੇਂ ਆ ਰੇਡ ਪੈਂਦੀ ਹੋਈ ਹੈ, ਕੁਲਜੀਤਾ ਕਬੱਡੀ ਪਾ ਰਿਹਾ ਹੈ। ਆਓ ਵੇਖੋ ਬਾਰਾਂ ਤਰੀਕ ਸੱਦਾ ਸਿੰਘ ਵਾਲੇ, ਪਰ ਇਧਰਲੇ ਪਾਸੇ ਵੇਖੋ ਜੱਫਾ ਚੱਕ ਸਾਬੂ ਵਾਲੇ ਸੋਹਣ ਦਾ।
ਮੈਨੂੰ ਮੈਨੂੰ ਲੱਗਦਾ ਮੈਨੂੰ ਲੱਗਦਾ ਘਰਾਚੋ ਵਾਲਾ ਗਿਆ, ਘਰਾਚੋ ਵਾਲਾ ਗਿਆ, ਘਰਾਚੋ ਵਾਲਾ ਗਿਆ, ਘਰਾਚੋ ਵਾਲਾ ਗਿਆ। ਸੋਹਣ ਓਏ ਕੱਸ ਚੂੜੀ, ਕੱਸ ਚੂੜੀ, ਕੱਸ ਚੂੜੀ, ਕੱਸ ਚੂੜੀ। ਆ ਮੇਰਾ ਰੱਬਾ ਜਿੰਦਾ ਲੱਗ ਗਿਆ, ਉਹ ਜਿੰਦਾ ਲੱਗ ਗਿਆ।
ਬੂਟਾ ਕਹਿੰਦਾ, ਬੂਟਾ ਕਹਿੰਦਾ ਘਰਾਚੋ ਵਾਲਾ ਗਿਆ, ਪਰ ਚੱਕ ਸਾਬੂ ਵਾਲਾ ਕਹਿੰਦਾ ਆਏ ਕਿਵੇਂ, ਆਏ ਕਿਵੇਂ, ਆਏ ਕਿਵੇਂ।
ਓਏ ਉਧਰ ਮੈਚ ਫਸ ਗਿਆ ਜਿਵੇਂ ਠਿਆਨੀ ਭੂਕਣੇ 'ਚ ਫਸਦੀ ਹੁੰਦੀ ਐ। ਅੱਧਾ ਕ ਨੰਬਰ ਉੱਪਰ ਐ, ਅੱਧਾ ਨੰਬਰ ਗੋਰੇ ਬਾਈ ਦੁੱਖ ਦਿੰਦਾ ਕੂਣੀ ਦੇ ਫੋੜੇ ਵਾਂਗੂ। ਜਿੰਨਾ ਚਿਰ ਮੈਚ ਨਹੀਂ ਮੁੱਕਦਾ। ਓਏ ਪਾਫੀਆਂ ਪਾ ਕੇ ਜਿਉਂਦੇ ਰਹੋ, ਤੁਹਾਡਾ ਪਿਆਰ ਬਣਿਆ ਰਵੇ। ਸਤਿਗੁਰ
ਆ ਤੁਰ ਪਿਆ ਗੋਬਿੰਦਪੁਰੇ ਵਾਲਾ, ਤੁਰ ਪਿਆ ਗੋਬਿੰਦਪੁਰੇ ਵਾਲਾ। ਆ ਗੁਰਜੀਵ ਨੰਨੜ ਅਮਰੀਕਾ ਤੋਂ ਆਨੰਦ ਮਾਣਦਾ ਹੈ। ਆਓ ਵੇਖਾਂਗੇ ਕੋਟਲੀ ਵਾਲਾ, ਕੋਟਲੀ ਵਾਲਾ, ਕੋਟਲੀ ਵਾਲਾ ਗੋਬਿੰਦਪੁਰੀਆ, ਆ ਕੀ ਘੋਲ ਕੇ ਤਵੀਤ ਪਿਆ ਤਾ ਵੇ ਲੱਗੀ ਤੇਰੇ ਮਗਰ ਫਿਰਾਂ।
ਲੱਗੀ ਤੇਰੇ ਮਗਰ ਫਿਰਾਂ। ਆ ਨਿੱਕੇ ਬੱਜੀ ਦਾ।